ਪਿੰਡ ਦੇ ਅੰਦਰ ਮੁਸਲਿਮ ਭਾਈਚਾਰੇ ਦੀਆਂ ਕਬਰਾਂ ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ ਹੈ ਤੇ ਭਾਈਚਾਰੇ ਦਾ ਕਹਿਣਾ ਹੈ ਕਿ ਮੁਰਦਾ ਦਫਨਾਉਣ ਦੇ ਲਈ ਪਿੰਡ ਦੇ ਅੰਦਰ ਉਹਨਾਂ ਦੇ ਲਈ ਕੋਈ ਵੀ ਥਾਂ ਮੌਜੂਦ ਨਹੀਂ ਹੈ। ਮਾਮਲਾ ਦਿੜਬਾ ਦੇ ਪਿੰਡ ਬਗਰੌਲ ਦਾ ਹੈ, ਜਿੱਥੇ ਕਿ ਇੱਕ ਦਰਜਨ ਤੋਂ ਵੱਧ ਮੁਸਲਿਮ ਭਾਈਚਾਰੇ ਦੇ ਪਰਿਵਾਰ ਇੱਥੇ ਲੰਬੇ ਸਮੇਂ ਤੋਂ ਰਹਿਣ ਦਾ ਦਾਅਵਾ ਕਰ ਰਹੇ ਨੇ ਤੇ ਹੁਣ ਉਹਨਾਂ ਨੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਅੱਗੇ ਇਹ ਮੰਗ ਕੀਤੀ ਹੈ ਕਿ ਉਹਨਾਂ ਦੇ ਪਿੰਡ ਅੰਦਰ ਮੁਰਦਿਆਂ ਦੇ ਦਫਨਾਉਣ ਦੇ ਲਈ ਕਬਰਾਂ ਦੀ ਕੋਈ ਥਾਂ ਨਹੀਂ ਹੈ ਤੇ ਉਹਨਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ ਤੇ ਇਸ ਲਈ ਉਹਨਾਂ ਨੂੰ ਕਬਰਾਂ ਦੀ ਥਾਂ ਜਲਦ ਹੀ ਦਿੱਤੀ ਜਾਵੇ।
ਇਹ ਜੀ ਸਾਨੂੰ ਕਬਰਸਤਾਨ ਨੂੰ ਥਾਂ ਦਿੱਤਾ ਤੀ ਜੀ, ਸਾਡੇ ਕੋਲ ਕਬਰਸਤਾਨ ਨੂੰ ਥਾਂ ਨਹੀਂ ਤੀ ਜੀ। ਜਿਹੜੀਆਂ ਪੁਰਾਣੀਆਂ ਕਬਰਾਂ ਤੀਆਂ ਜੀ ਸਾਡੀਆਂ, ਉਹ ਭਰ ਗਈਆਂ ਤੀਆਂ ਜੀ। ਉਹ 5 ਸਾਲ ਇਹ ਲੰਘ ਗਏ ਜੀ, ਪਹਿਲਾਂ ਵਾਲੀ ਪੰਚਾਇਤ ਨੇ ਦਿੱਤਾ ਤੀ ਜੀ। ਇਹ ਥਾਂ ਅੱਧਾ ਕਿੱਲਾ ਦਿੱਤਾ ਤੀ ਜੀ ਵੀ ਸਾਨੂੰ ਸਾਡੇ ਕੋਲੇ ਜਗ੍ਹਾ ਨਹੀਂ ਹੈਗੀ ਜੀ। ਅਸੀਂ ਕਿਹਾ ਜੀ, ਉਹਨਾਂ ਨੇ ਸਾਨੂੰ ਆਹ ਅੱਧਾ ਕਿੱਲਾ ਜਗ੍ਹਾ ਦਾ ਦਿੱਤਾ ਜੀ। ਤੇ ਹੁਣ ਵਾਲੀ ਪੰਚਾਇਤ ਨੇ ਕਿਹਾ ਜੀ ਵੀ ਤੁਹਾਨੂੰ ਭਾਈ ਉਧਰ ਪੁਰਾਣੀਆਂ ਕਬਰਾਂ ਦੇ ਲਵੇ ਜਗ੍ਹਾ ਦੇ ਦਾਂਗੇ ਆ। ਅਸੀਂ ਕਿਹਾ ਜੀ ਵੀ ਸਾਡਾ ਫਾਇਦਾ ਹੋ ਜਾਊਗਾ, ਪੁਰਾਣੀਆਂ ਕਬਰਾਂ ਦੇ ਲਵੇ ਹੋ ਜਾਣਗੀਆਂ। ਅਸੀਂ ਉਹਨਾਂ ਦੀ ਗੱਲ ਮੰਨ ਕੇ ਜੀ ਆਹ ਅੱਧੇ ਕਿੱਲੇ ਦੇ ਆਲੇ ਦੁਆਲੇ ਬਾਉਂਡਰੀ ਵੱਜੀ ਹੋਈ ਤੀ, ਉਹ ਢੇੜਤੀ ਜੀ। ਅਸੀਂ ਆਪ ਅੰਗੂਠੇ ਲਾਤੇ ਵੀ ਚਲੋ ਜੀ ਅਸੀਂ ਉਹ ਸਾਨੂੰ ਉੱਧਰ ਦੇ ਦਿਓ। ਤੇ ਉੱਧਰ ਸਾਡੇ ਆਲੇ ਦੁਆਲੇ ਤਾਰ ਫਰਿਆਤੀ ਜੀ, ਬੁਰਜੀਆਂ ਲਵਾਤੀਆਂ, ਕਹਿੰਦੇ ਵੀ ਇਹ ਥਾਂ ਤੁਹਾਡਾ। ਅਸੀਂ ਆਖਿਆ ਸਰਪੰਚ ਸਾਹਿਬ ਨੂੰ ਵੀ ਬੇਨਤੀ ਹੈ, ਸਰਪੰਚ ਸਾਹਿਬ ਸਾਨੂੰ ਲਿਖਤੀ ਰੂਪ ਚ ਦੇ ਦਿਓ। ਸਰਪੰਚ ਤਾਰੀ ਮਾਨ ਆ ਜੀ, ਕਹਿੰਦੇ ਜੀ ਕੋਈ ਗੱਲ ਨਹੀਂ ਵੀ ਲਿਖਾ ਦਾਂਗੇ, ਅਸੀਂ ਆਪ ਲਿਖਾ ਦਾਂਗੇ। ਤੇ ਜੀ ਉਦੋਂ ਬਾਅਦ ਹੁਣ ਜੀ ਦੂਸਰੇ ਉੱਥੇ ਆਲੇ ਦੁਆਲੇ ਘਰਾਂ ਵਾਲੇ, ਉਹਨਾਂ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ ਜੀ, ਸਾਡੇ ਪਿੰਡ ਦੇ ਬੰਦੇ ਨੇ, ਨਗਰ ਦੇ ਬੰਦੇ ਨੇ, ਉਹ ਵਿਚਾਰੇ ਉੱਥੇ ਭਰਤ ਪਾ ਰਹੇ ਨੇ। ਹੁਣ ਅਸੀਂ ਅੱਜ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਬਈ ਅਸੀਂ ਪਾਰਕ ਬਣਾਵਾਂਗੇ ਜੀ ਉਰੇ। ਅਸੀਂ ਸਰਪੰਚ ਸਾਹਿਬ ਨੂੰ ਕਿਹਾ ਜੀ ਵੀ ਉਹ ਪਾਰਕ ਬਣਾ ਰਹੇ ਨੇ ਜੀ ਉੱਥੇ, ਵੀ ਐਂ ਕਰਕੇ ਜੀ ਸਾਡਾ ਥਾਂ ਤੀ ਉਹ। ਉਹ ਕਹਿੰਦੇ ਕੋਈ ਗੱਲ ਨਹੀਂ, ਬਣਾ ਲਾਂ ਦੋ, ਵੀ ਤੁਹਾਨੂੰ ਦੇ ਦਾਂਗੇ। ਅਸੀਂ ਆਖਿਆ ਵੀ ਸਾਨੂੰ ਜਾਂ ਤਾਂ ਪੁਰਾਣਾ ਦੇ ਦਿਓ ਜੀ, ਵੀ ਸਾਨੂੰ ਚਾਹੇ ਉੱਥੇ ਦਵਾਓ। ਹੁਣ ਸਾਡੀ ਇਹੀ ਬੇਨਤੀ ਹੈ ਵੀ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਜੀ।
ਸਾਨੂੰ ਕੋਈ ਜਗ੍ਹਾ ਨਹੀਂ ਹੈਗੀ ਜੀ ਕਿਤੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਦੇਖ, ਸਾਡੀ ਕਿਸੇ ਨਾਲ ਲੜਾਈ ਨਹੀਂ, ਸਾਡੀ ਕਿਸੇ ਨਾਲ ਪੜ੍ਹਾਈ ਨਹੀਂ, ਵੀ ਸਾਨੂੰ ਜਗ੍ਹਾ ਮਿਲਣੀ ਚਾਹੀਦੀ ਹੈ। ਜੇ ਜਗ੍ਹਾ ਨਹੀਂ ਦੇ ਸਕਦੇ ਤਾਂ ਅਸੀਂ ਤਾਂ ਫਿਰ ਦਿੜਬੇ ਰੋਡ ਤੇ ਜੀ ਆਪਦਾ ਧਰਨਾ ਲਾ ਸਕਦੇ।
ਉੱਥੇ ਹੀ ਜਦੋਂ ਪਿੰਡ ਦੇ ਸਰਪੰਚ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹਨਾਂ ਲੋਕਾਂ ਦੀ ਮੰਗ ਬਿਲਕੁਲ ਜਾਇਜ਼ ਹੈ ਤੇ ਉਹਨਾਂ ਆਪਣੇ ਪੱਧਰ ਤੇ ਪੰਚਾਇਤ ਦੀ ਜਗ੍ਹਾ ਵਿੱਚੋਂ ਕੁਝ ਥਾਂ ਕਬਰਾਂ ਦੇ ਲਈ ਦਿੱਤੀ ਸੀ, ਲੇਕਿਨ ਉਹ ਕਾਗਜ਼ਾਂ ਵਿੱਚ ਨਹੀਂ ਸੀ ਤੇ ਹੁਣ ਉਸ ਥਾਂ ਦੇ ਉੱਪਰ ਪਾਰਕ ਬਣਾਇਆ ਜਾ ਰਿਹਾ ਹੈ ਤੇ ਬਾਕੀ ਜਗ੍ਹਾ ਵਿੱਚ ਫਸਲ ਉਗਾਈ ਜਾ ਰਹੀ ਹੈ ਤੇ ਇਸ ਦੇ ਲਈ ਇਹਨਾਂ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਇਲਾਵਾ ਉਹਨਾਂ ਸਰਕਾਰ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕੀਤੀ ਹੈ ਕਿ ਇਸ ਮਸਲੇ ਦਾ ਜਲਦੀ ਕੋਈ ਹੱਲ ਕੀਤਾ ਜਾਵੇ ਤਾਂ ਜੋ ਪਿੰਡ ਵਿੱਚ ਅਮਨ ਸ਼ਾਂਤੀ ਬਣੀ ਰਹੇ।
ਸਵਾਲ 100% ਸਹੀ ਹੈ ਜੀ। ਜਿਹੜੇ ਉਹ ਮੁਸਲਿਮ ਭਾਈਚਾਰਾ ਸਾਡਾ, ਉਹਨਾਂ ਦੀਆਂ ਜਿਹੜੀਆਂ ਕਬਰਾਂ ਬਣੀਆਂ ਹੋਈਆਂ, ਉਹ ਕਬਰਾਂ ਤਕਰੀਬਨ ਉਹ ਸੰਪੂਰਨ ਹੋ ਗਈਆਂ ਨੇ। ਜੇ ਉਹ ਕੋਈ ਸਾਡੇ ਪਿੰਡ ਕੋਈ ਅਚਾਨਕ ਕੋਈ ਪਰਿਵਾਰ ਦੇ ਜੀਅ ਦੀ ਡੈਥ ਹੁੰਦੀ ਹੈ ਤਾਂ ਜਦੋਂ ਉਹਨੂੰ ਦਫਨਾਇਆ ਜਾਂਦਾ ਤਾਂ ਨੀਚੋਂ ਜਿਹੜੀ ਪਹਿਲਾਂ ਕੋਈ ਡੈੱਡ ਬੋਡੀ ਆ ਉਹ ਉੱਪਰ ਆ ਜਾਂਦੀ ਹੈ। ਇਹ ਚੀਜ਼ ਕਰਕੇ ਉਹਨਾਂ ਨੂੰ ਮੁਸਲਮਾਨ ਭਾਈਚਾਰੇ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ।
ਡੈੱਡ ਬੋਡੀ ਆ ਉਹ ਕਬਰਾਂ ਦੇ ਗੇਟ ਦੇ ਉੱਪਰ ਦਫਨਾਉਣੀ।
ਦੇਖੋ, ਇਹ ਗੱਲ ਮੈਂ ਉੱਥੇ ਇਹ ਮੈਂ ਐਵੇਂ ਕਹਾਂ ਵੀ ਹਾਂ ਉੱਥੇ ਉਹ ਡੈੱਡ ਬੋਡੀ ਜਿਹੜੀ ਦਫਨਾਈ ਗਈ ਹੈ, ਪਰ ਮੁਸ਼ਕਲ ਆਈ ਆ ਉਸ ਦਿਨ। ਮੈਨੂੰ ਵੀ ਇਹ ਗੱਲ ਦਾ ਪਤਾ ਲੱਗਾ ਸੀ, ਪਰ ਹੁਣ ਸਾਡੀ ਪੰਚਾਇਤ ਨਹੀਂ ਹੈ, ਸਾਡੇ ਪੰਚਾਇਤ ਕਾਲ ਜਿਹੜਾ ਪੂਰਾ ਹੋ ਗਿਆ। ਸੋ ਮੈਨੂੰ ਇਹ ਵੀ ਪਤਾ ਲੱਗਿਆ ਵੀ ਗੌਰਮੈਂਟ ਨੇ ਉਹਨਾਂ ਨੂੰ ਪੈਸੇ ਵੀ ਦਿੱਤੇ ਆ ਕਬਰਾਂ ਵਾਸਤੇ। ਸੋ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਵੀ ਉੱਥੇ ਜਗ੍ਹਾ ਹੈ, ਕਬਰਾਂ ਦੇ ਨਾਲ ਲੱਗਵੀਂ ਜਗ੍ਹਾ ਹੈਗੀ ਆ, ਪਰ ਉੱਥੇ ਲਵੇ ਵਾਲੇ ਘਰ ਵੀ ਆਪਦਾ ਜਿਹੜੇ ਉੱਥੇ ਉਹ ਜਿਹੜੇ ਘਰ ਹੈ ਉਹਨਾਂ ਨੂੰ ਪਹਿਲਾਂ ਕਿਸੇ ਹੋਰ ਮਹੱਤਵ ਵਾਸਤੇ ਦਿੱਤੀ ਗਈ ਸੀ। ਸੋ ਮੈਂ ਪ੍ਰਸ਼ਾਸਨ ਨੂੰ ਇਸੇ ਮੁੱਦੇ ਤੇ ਬੇਨਤੀ ਕਰਦਾ ਵੀ ਇਹ ਦੋਹੇ ਤਰ੍ਹਾਂ ਦਾ ਮਸਲਾ ਹੱਲ ਕਰਿਆ ਜਾਵੇ, ਨਾਲੇ ਉਹਨਾਂ ਦਾ ਵੀ ਉਹਨਾਂ ਨੂੰ ਦਿੱਤਾ ਜਾਵੇ, ਨਾਲੇ ਇਹਨਾਂ ਦਾ ਵੀ ਜਿਹੜੀ ਇਹਨਾਂ ਦੀ ਮੁਸ਼ਕਲ ਜ਼ਿਆਦਾ ਵੱਡੀ ਹੈ, ਵੀ ਇਹਨਾਂ ਦੀ ਮੁਸ਼ਕਲ ਨੂੰ ਹੱਲ ਕਰਿਆ ਜਾਵੇ। ਜੋ ਵੀ ਕੋਈ ਗ੍ਰਾਂਟ ਹੈ ਉਹ ਸਹੀ ਜਗ੍ਹਾ ਤੇ ਸਹੀ ਵਰਤੋਂ ਜਾ ਸਕੇ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।